ਅੱਜ ਸੌਂ ਚੁੱਕਾਈ ਗਈ ਹੈ ਪੰਚਾਂ ਨੂੰ ਨਾਮ ਮੋਟਿਵ ਕੀ ਹੈ ਨਹੀਂ ਲੱਗਦਾ ਕਿ ਇਸ ਨੂੰ ਨੇ ਜਿਹੜਾ ਮਾਲਾ ਦੇ ਪੰਚਾਂ ਨੂੰ ਚੜਨ ਦੀ ਕੀ ਜ਼ਰੂਰਤ ਹੈਗੀ ਹੈ ਜ਼ਮੀਨ ਦੇ ਉੱਤੇ ਅੱਜ ਪੰਚ ਸਹਿਬਾਨਾਂ ਨੂੰ ਜੋ ਲੱਖਾਂ ਪੱਤੀ ਆਪਣੇ ਪਿੰਡਾਂ ਤੋਂ ਪੰਚ ਚੁਣੇ ਗਏ ਉਹਨਾਂ ਨੂੰ ਅੱਜ ਸੌਂ ਚੁੱਕ ਸੌਂ ਚੁਕਾਈ ਗਈ ਸੋ ਸਭ ਤੋਂ ਪਹਿਲਾਂ ਤੇ ਮੈਂ ਪੰਚ ਸਹਿਬਾਨਾਂ ਨੂੰ ਭੈਣਾਂ ਨੂੰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਵਾਦ ਜਿੰਨਾ ਜਿੰਨਾਂ ਨੇ ਅੱਜ ਸੌਂ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿਕਾਸ ਦੇ ਵੱਤ ਵੱਧ ਮਤੇ ਪਾਓ ਸਰਪੰਚ ਸਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜੇ ਵਿਕਾਸ ਦੇ ਕੰਮ ਤੁਸੀਂ ਭੇਜੋਗੇ ਸਰਕਾਰ ਤੁਹਾਨੂੰ ਵੱਤ ਵੱਧ ਫੰਡ ਦੇਵੇਗੀ ਸੋ ਨਾਲ ਹੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ ਪਹਿਲੇ ਦਿਨ ਤੋਂ ਇਸ ਲਈ ਤੇ ਚੱਲਿਆ ਹੋਇਆ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਸੋ ਇਹ ਸਾਰੀਆਂ ਪੰਚਾਇਤਾਂ ਸਹਿਬਾਨ ਪਿੰਡ ਵਾਸੀ ਨਾਲ ਲੈ ਕੇ ਇਹ ਸਾਡਾ ਸਾਧ ਜਣਗੇ ਸਰਕਾਰ ਦਾ ਸਾਧ ਜਣਗੇ ਤੇ ਪੰਜਾਬ ਦੇ ਤੇ ਪੰਜਾਬ ਰੰਗਲਾ ਪੰਜਾਬ ਬਣੂਗਾ ਨਸ਼ਾ ਮੁਕਤ ਪੰਜਾਬ ਬਣੂਗਾ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਵੀ ਜਿਹੜੀ ਹੈ ਨੇਰੀਆ ਉਹ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ ਨਸ਼ੇ ਨੂੰ ਲੈ ਕੇ ਤੁਸੀਂ ਅੱਜ ਪਿੰਡ ਵਾਸੀਆਂ ਨੂੰ ਕੁਝ ਕਿਹਾ ਵਾ ਸਪੈਸ਼ਲੀ ਕਿ ਕੋਈ ਨਸ਼ਾ ਵੇਚਣ ਆਂਦਾ ਤਾਂ ਉਹ ਕੀ ਮੈਂ ਦੇਖੋ ਪਹਿਲਾਂ ਵੀ ਇਹ ਬੇਨਤੀ ਲਈ ਸੀ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਲਗਾ ਰਿਹਾ ਹੈ ਉਹ ਜਿਹੜਾ ਸਖਸ਼ ਜੇ ਕੋਈ ਹੁੰਦਾ ਸਖ ਲੱਤ ਤੋੜ ਦੋ ਸਰਕਾਰ ਉਹਦੇ ਨਾਲ ਕਿਉਂਕਿ ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ਾ ਲਾ ਕੇ ਮੌਤ ਦੇ ਮੂੰਹ ਵੱਲ ਭੇਜ ਰਿਹਾ ਇਹੋ ਜਿਹੀ ਲੱਤ ਤੋੜੀ ਜਾਵੇ ਤਾਂ ਉਹਨੂੰ ਅਕਲ ਆ ਸਕੇ ਕਿ ਮੈਂ ਬਹੁਤ ਗਲਤ ਕੰਮ ਕਰਦਾ ਸੀ ਤੇ ਪੰਜਾਬ ਨੂੰ ਜਿਹੜਾ ਕਿਸਨੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਸ਼ੁਰੂਆਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਇਸ ਪਾਸੇ ਚਲੀ ਆ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ ਤੇ ਜਿਹੜਾ ਅਫਸਰ ਸਰਮਾਨ ਪੁਲਿਸ ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਪੰਜਾਬ ਜਿਹੜਾ ਨਸ਼ਾ ਮੁਕਤ ਸਰਕਾਰੀ ਭੇਡਾਂ ਮਾਰੇ ਵੀ ਕਿਹਾ ਜਾਊਗਾ ਦੱਸਿਆ ਜਾਵੇ ਤੁਹਾਨੂੰ ਕਿੰਦਾ ਜੀ ਕਾਲੀਆਂ ਭੇਡਾਂ ਮਾਰੇ ਵੀ ਦੱਸਿਆ ਜਾਵੇ ਕਿਹੜਾ ਜੀ ਦੱਸੋ ਜਿਹੜੀਆਂ ਨਸ਼ਾ ਵੇਚਦੀਆਂ ਕਾਲੀਆਂ ਪਿੰਡਾਂ ਜੀ ਇਹ ਸਾਰੀਆਂ ਨਸ਼ਾ ਵੇਚਣ ਵਾਲੇ ਕਾਲੀਆਂ ਪਿੰਡਾਂ ਕਹ ਲੋ ਗਦੇ ਕਹ ਲੋ ਜਿਹੜੇ ਪੰਜਾਬ ਨੂੰ ਨਸ਼ੇ ਨੂੰ ਇਸ ਪਾਸੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲਦੇ ਆ ਇਹਨਾਂ ਨੂੰ ਤੇ ਸਾਰਾ ਜੀ ਸਜ਼ਾ ਮਿਲਣੀ ਚਾਹੀਦੀ ਕਿ ਦੁਬਾਰਾ ਕੋਈ ਸੋਚੇ ਵੀ ਨਾ ਸੋ ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੇ ਨਾਲ ਹੈ ਅੱਜ ਪੰਚ ਸਹਿਬਾਨਾਂ ਨੂੰ ਮੁਬਾਰਕਬਾਦ ਸੋ ਅੱਜ ਜਿਹੜੀ ਸੋਚਕ ਸਮਾਗਮ ਬੜੇ ਪੰਚ ਸਹਿਬਾਨ ਸਾਰੇ ਜ਼ਿਲ੍ਹੇ ਦੇ ਪਹੁੰਚੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਭੈਣਾਂ ਨੂੰ ਵੀਰਾਂ ਨੂੰ ਸੋ ਮੈਂ ਨੇ ਕਹਿੰਦਾ ਹੈ ਤੁਹਾਡਾ ਸਾਰੇ মিডিਆ ਵਾਲੇ ਪਰਵਾਹ ਦਾ ਨਹੀਂ ਨਾ ਸਭ ਤੋਂ ਵੱਧ ਚੰਨੀ ਚੰਨੀ ਨੇ ਬਿਆਨ ਦਿੱਤਾ ਹੈ ਨਾ ਮਹਿਲਾਵਾਂ ਬਾਰੇ ਪਹਿਲਾਂ ਵੀ ਕਿਉਂਕਿ ਅੱਜ ਵੀ ਇਦਾਂ ਦੀਆਂ ਚੀਜ਼ਾਂ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਂਦੀਆਂ ਜੀ ਦੇਖੋ ਹਮੇਸ਼ਾ ਹਰ ਗੱਲ ਸੋਚ ਕੇ ਬੋਲਣੇ ਚਾਹੀਏ ਭੈਣਾ ਮਾਤਾਵਾਂ ਨੂੰ ਜਿਹੜਾ ਸਤਕਾਰ ਮਿਲਣਾ ਚਾਹੀਦਾ ਸੋ ਜੋ ਵੀ ਉਹਨੇ ਕਿਹਾ ਮੈਂ ਸੁਣਿਆ ਨਹੀਂ ਪਰ ਜਿਹੜੀਆਂ ਭੈਣਾ ਮਾਤਾਵਾਂ ਸਾਡੀਆਂ ਮਾਵਾਂ ਜਨਨੀ ਆ ਪੰਜਾਬ ਨੂੰ ਨੌਜਵਾਨਾਂ ਨੂੰ ਪੂਰੇ ਦੇਸ਼ ਦੀ ਜਨਨੀ ਹੈ ਔਰਤ ਨੂੰ ਕਿਹਾ ਗਿਆ ਕਿਹਣਾ ਬਾਰੇ ਮਾੜਾ ਸੋਚ ਬੋਲਣਾ ਆਪਣੇ ਆਪ ਹੀ ਉਹ ਲੋ ਆਪਣੇਆਂ ਨੂੰ ਇੱਕ ਬਹੁਤ ਮਾੜੀ ਹਰਕਤ ਸੋ ਮੈਂ ਤੇ ਹਮੇਸ਼ਾ ਹੀ ਪੈਣਾ ਦਾ ਮਤਵਾਂਦਾ ਸਤਿਕਾਰ ਕਰਦਾ ਸਰਕਾਰ ਸਾਡੀ ਪੂਰੀ ਪੈਣਾ ਮਸਲਾਵਾਂ ਦਾ ਸਾਥ ਦਿੰਦੀ ਹੈ ਸਤਿਕਾਰ ਕਰਦੀ ਹੈ ਸੋ ਜੋ ਵੀ ਉਹਨੇ ਕਿਹਾ ਮਾੜਾ ਕਿਹਾ ਸੋ ਨਹੀਂ ਕਹਿਣਾ ਚਾਹੀਦਾ ਪਹਿਲਾਂ ਪਾਰਟੀ ਜਿੰਮੇ ਚੌਣਾ ਕਿਹੋ ਜੀ ਤਿਆਰੀ ਹੈ ਪਾਰਟੀ ਦੇਖੋ ਚਾਰੇ ਬਾਈ ਇਲੈਕਸ਼ਨਾਂ ਚ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਉਹ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ ਉਹਨਾਂ ਨੂੰ ਪਤਾ ਕਿ ਪਹਿਲੀ ਸਰਕਾਰ ਜਿਹੜੀ ਆਈ ਹੈ ਜਿਹੜੀ ਲੋਕਾਂ ਦੇ ਨਾਲ ਰਹਿ ਕੇ ਲੋਕਾਂ ਦੇ ਵਿੱਚ ਰਹਿ ਕੇ ਜਿੰਨੇ ਵੀ ਸਾਡੇ ਐਮ ਐਲ ਏ ਸਭਾਣ ਬੰਮੇ ਜਿੱਤੇ ਸੀ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਹਰ ਮੁਸ਼ਕਲ ਨੂੰ ਦੂਰ ਕੀਤਾ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ ਤੇ ਸੋ ਆਉਣ ਵਾਲੇ ਟਾਈਮ ਤੇ ਜ 2.5 ਸਾਲ ਬੈਲੈਂਸ ਪਏ ਆ 2.5 ਸਾਲ 2.5 ਸਾਲ ਤੇ ਲੋਕਾਂ ਨੂੰ ਪਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਤੇ ਜਿਹੜਾ ਹਲਕੀਚਾਰ ਬਾਈ ਇਲਕਸ਼ਨਾ ਤੇ ਐਮ ਐਲ ਏ ਜੀ ਸਰਕਾਰ ਦਾ ਹੀ ਹੋਵੇਗਾ ਤੇ ਜਿਹੜੇ ਵਿਕਾਸ ਦੇ ਕੰਮ ਤੇਜ਼ੀ ਨਾਲ ਹੋਣ ਜਾਂਦੀਆਂ ਰਾਹੁਣ ਕਾਦੀ ਹਮੇਸ਼ਾ ਫੇਰੀ ਆਈ ਸੀ ਦਾ ਜਿਹੜਾ ਫਰਕ ਪਏਗਾ ਮੈਨੂੰ ਤਾਂ ਲੱਗਦਾ ਨਹੀਂ ਫਰਕ ਹੋਊਗਾ ਸਰ ਐਮਰਜੈਂਸੀ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੂਗਾ ਸਰ ਜਿਹੜੀ ਐਮਰਜੈਂਸੀ ਫਿਲਮ ਅੱਜ ਦੇ ਸੌ ਚੱਕ ਸਮਾਰੋਹ ਹੈ ਜੀ ਉਹਦੇ ਤੇ ਬਹੁਤ ਬਹੁਤ ਬਾਰਾ ਸਰ ਕਿਲੇ ਪੰਚ ਕਿਲੇ ਪੰਚਾਂ ਨੇ ਅੱਜ ਜਿਹੜੀ ਹੈ ਸੌ ਚੱਕੀ ਹੈ ਸਾਡੇ ਪੂਰੇ ਲੁਧਿਆਣਾ ਜ਼ਿਲ੍ਹੇ ਦੇ 6000 ਦੇ ਕਰੀਬ ਜਿਹੜੇ ਸਾਰੇ ਪੰਚਾਂ ਦੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੀ ਕੀ ਤਿਆਰੀ ਕੀਤੀ ਜਾ ਰਹੀ ਹੈ ਉਹ ਤਿਆਰੀ ਹੈ ਜੀ ਪੂਰੀ ਮੇਅਰ ਵੀ ਆਮ ਆਦਮੀ ਪਾਰਟੀ ਦਾ ਬਣੇਗਾ ਸਾਰੇ ਕੌਂਸਲ ਤੇ ਕੰਮਾਂ ਦੇ ਵਿਕਾਸ ਕਾਰਜਾਂ ਨੇ ਰਹੀ ਆਈ ਹੋਈ ਹੈ ਤੇ ਥੋੜੇ ਜਣਾਂ ਚ ਹੋਰ ਵੀ ਜਿਹੜੇ ਕੰਮ ਰਹਿੰਦੇ ਆ ਜਿਹੜੇ ਲੋਕਾਂ ਦੀ ਡਿਮਾਂਡ ਹੈ ਹਰ ਕੰਮ ਕੀਤਾ ਜਾਏਗਾ ਚਾਹੇ ਪਾਰਕਾਂ ਦਾ ਹੋਵੇ ਚਾਹੇ ਗਲੀਆਂ ਨਾਲੀਆਂ ਦਾ ਹੋਵੇ ਚਾਹੇ ਲਾਈਟਾਂ ਦਾ ਹੋਵੇ ਚਾਹੇ ਵਾਟਰ ਸਪਲਾਈ ਦਾ ਹੋਵੇ ਹਰ ਕੰਮ ਜਿਹੜਾ ਕਰਦੇ ਜਿਹੜੇ ਲੋਕ ਰਹਿ ਰਹੇ ਆ ਮਾਰਡਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਹਰ ਸਹੂਲਤਾਂ ਦਿੱਤੀ ਜਾਏਗੀ ਜੋ ਸਰਕਾਰ ਦਾ ਫਰਜਵੰਦਾ ਹੈ ਕਾਰਪਸ਼ਦ ਦਾ ਫਰਜਵੰਦਾ ਹੈ ਫਰ ਸਹੂਲਤਾਂਵਾ ਸਰਕਾਰ ਦੇਣ ਲਈ ਕੋਈ ਨਹੀਂ ਕੋਈ ਸਿੰਘ ਬਾਲਦੇ ਆ ਨੀਫੇ ਨੂੰ ਕਿਸ ਟਿਕਿਆਂ ਦੇਖ ਦੋ ਸਟੈਂਡ ਦੇ ਬਾਰੇ ਸਟੀਫਨ ਕਿੱਥੇ ਰਹੇ ਦਿਓ ਸੁਖਬੀ ਸਿੰਘ ਬਾਲਦੇ ਸਟੀਫਨ ਨੂੰ ਕਿਸ ਟਿਕਿਆਂ ਦੇਖ ਦੋ ਸਟੈਂਡ ਹੈ ਜੀ ਉਹ ਸਟੈਂਡ ਦੇਖੋ ਕੱਲ ਜੂਥ ਨੂੰ ਲਾਤਾ ਜੀ ਇਹ ਗਲਤ ਹੋ ਰਿਹਾ ਜੀ ਉਹ ਆਪ ਹੀ ਸਾਰੇ ਸਟੈਂਡ ਵਾਈ ਸ਼ੁਰੂ ਤੋਂ ਖੇਲਦੇ ਲੋਕ ਜਾਣਦੇ ਆ ਹੁਣ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਅੱਜ ਪੰਜ ਸੇ ਬਣਨ ਸੌਚ ਚਕਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਮੇਰੀ ਡਿਊਟੀ ਧੰਨਵਾਦ